ਕਿਉਂਕਿ ਕੱਲ੍ਹ ਢਾਬੇ ਤੇ ਮੇਰੇ ਕੋਲੇ ਡਰਾਈਵਰ ਬੈਠੇ ਸੀ, ਉਹ ਗੱਲਾਂ ਕਰ ਰਹੇ ਆਪਸ ਵਿੱਚ ਬਾਈ। ਗੱਲ ਕੀ ਕਰ ਰਹੇ ਆ ਉਹ, ਮਤਲਬ ਕਿ ਪਹਿਲਾਂ ਇੱਕ ਡਰਾਈਵਰ ਨੇ ਗੱਲ ਸੁਣਾਈ। ਕਹਿੰਦਾ ਕਿ ਮੈਂ ਪਿੰਡ ਨੂੰ ਜਾਣਾ ਸੀ।
ਅੱਛਾ।
ਤੇ ਮੈਨੂੰ ਸਾਧਨ ਨਾ ਮਿਲੇ ਤੇ ਹਨੇਰਾ ਹੋ ਗਿਆ। ਕਹਿੰਦਾ ਯਾਰ, ਮੈਂ ਕਿਹਾ ਯਾਰ ਕਾਹ ਤੇ ਚੱਲੀਏ ਯਾਰ? ਕਹਿੰਦਾ ਮੈਂ ਡਾਕਟਰ ਕੋਲੇ ਗਿਆ, ਕਹਿੰਦਾ ਮੈਂ ਡਾਕਟਰ ਨੂੰ ਮੈਂ ਕਿਹਾ ਜੀ ਮਰੀਜ਼ ਨੂੰ ਜਾ ਕੇ ਦੇਖ ਲਓਗੇ? ਕਹਿੰਦਾ ਹਾਂਜੀ।
ਅੱਛਾ।
ਕਹਿੰਦਾ ਵੀ ਕਿੰਨੀ ਫੀਸ ਆ? ਕਹਿੰਦਾ ਵੀ 300 ਤਾਂ ਜਾਣ ਦਾ ਹੀ ਲੈਂਦੇ ਆ ਬਾਈ।
ਅੱਛਾ।
ਕਿਉਂਕਿ ਕਹਿੰਦਾ ਗੱਡੀ ਤੇ ਜਾਣਾ ਹੁੰਦਾ, ਤੇਲ ਮੱਚ ਜਾਂਦਾ।
ਹਾਂ।
ਤੇ ਉਹ ਕਹਿੰਦਾ ਜੀ ਦਿੱਤਾ, ਚਲੋ ਫਿਰ।
ਅੱਛਾ।
ਕੱਢੋ ਗੱਡੀ। ਉਹਨੂੰ ਗੱਡੀ 'ਚ ਬੈਠਾ ਡਾਕਟਰ ਦੀ ਜੀ ਘਰੇ ਆ ਗਿਆ। ਡਾਕਟਰ ਨੂੰ ਆ ਕੇ 300 ਰੁਪਈਆ ਫੜਾਤਾ ਬਾਹਰ 'ਚ। ਉਹ ਕਹਿੰਦਾ ਮਰੀਜ਼ ਕਿੱਥੇ ਆ? ਕਹਿੰਦਾ ਮਰੀਜ਼ ਪਤਾ ਨਹੀਂ ਕਿੱਧਰ ਉੱਠ ਗਿਆ, ਹੁਣ ਤੁਸੀਂ ਜਾਓ ਯਾਰ, ਚੱਲ ਤੁਸੀਂ ਆਓ ਤਾਂ 300 ਲੈ ਲਓ ਕਹਿੰਦਾ।
ਹਾਂ।
ਉਹ ਕਹਿੰਦਾ ਯਾਰ ਆਹ ਕੀ ਮਤਲਬ ਹੈ, ਇਹ ਵੀ 300 ਦੇਤਾ ਤੂੰ?
ਹਾਂ।
ਕਹਿੰਦਾ ਨਹੀਂ ਬਾਈ, ਮੈਂ ਅੱਡੇ 'ਚ ਟੈਕਸੀ ਵਾਲਾ 500 ਮੰਗਦਾ ਹੀ, ਪੁੱਛਿਆ ਸੀ, ਤੂੰ 200 ਘੱਟ 'ਚ ਆ ਗਿਆ। ਕਹਿੰਦਾ ਉਹ ਟੈਕਸੀ ਦੇ ਥਾਂ ਤੇ ਡਾਕਟਰ ਨੂੰ ਹੀ ਵਰਤ ਗਿਆ।
ਯਾਰ। ਹਾਂ।
ਹਨਾ। ਉਹ ਦੂਜਾ ਕਹਿੰਦਾ ਆਪਾਂ ਐ ਨਹੀਂ, ਆਪਾਂ ਘੱਟ ਥੋੜੀ ਐ, ਜੇ ਆਪਾਂ ਡਾਕਟਰ ਬਣ ਜਾਈਏ ਨਾ, ਆਪਾਂ ਮਰੀਜ਼ ਨੂੰ ਕਾਇਦੇ ਨਾਲ ਸਮਝਾਵਾਂਗੇ।
ਉਹ ਕਿਵੇਂ?
ਵੀ ਭਾਈ ਜਿਹੜਾ ਤੇਰਾ ਇਹ ਸਰੀਰ ਹੈ, ਇਹ ਇੱਕ ਟਰਾਂਸਪੋਰਟ ਹੈ ਪੂਰੀ।
ਸਾਰੀ।
ਇਹ ਪੂਰੀ ਧਰਤੀ ਹੈ। ਇਹਦੇ ਵਿੱਚ ਗੱਡੀਆਂ ਚੱਲਦੀਆਂ।
ਅੱਛਾ।
ਅੱਡੋ ਅੱਡੀ ਗੱਡੀਆਂ ਦੇ ਰੰਗ ਵੀ ਆ ਕੰਪਨੀਆਂ ਦੇ।
ਅੱਛਾ।
ਜਿਵੇਂ ਲਾਲ ਸੈੱਲ, ਚਿੱਟੇ ਸੈੱਲ, ਪੀਲੇ ਸੈੱਲ ਹਨ।
ਹਾਂ।
ਉਹ ਗੱਡੀਆਂ ਅੱਡੋ ਅੱਡੀ ਰੰਗ ਦੀਆਂ।
ਅੱਛਾ।
ਐਕਸੀਡੈਂਟ ਵੀ ਹੁੰਦੀਆਂ, ਮਰਦੀਆਂ ਵੀ ਐ।
ਅੱਛਾ।
ਫਿਰ ਨਵੀਆਂ ਵੀ ਆਉਂਦੀਆਂ ਏਜੰਸੀ ਚੋਂ ਨਿਕਲ ਕੇ।
ਅੱਛਾ।
ਦੇਖ ਟਰਾਂਸਪੋਰਟ ਹੈ ਇਹ।
ਬਹੁਤ ਤਕੜੀ।
ਤਕੜੀ ਟਰਾਂਸਪੋਰਟ ਆ ਅੰਦਰ। ਉਹ ਕਹਿੰਦਾ ਜਿਵੇਂ ਹੁਣ ਆਪਣੇ ਸਰੀਰ ਨੂੰ ਮੈਸੇਜ ਦੇਣਾ ਦਿਮਾਗ ਨੂੰ, ਆਪਾਂ ਮਤਲਬ ਕਿ ਮੈਂ ਕੋਈ ਚੀਜ਼ ਸੋਚ ਲਈ, ਸੋਚ ਲਈ ਤਾਂ ਹੁਣ ਮੈਂ ਜਦੋਂ ਸੋਚਣੀ ਉਦੋਂ ਪਹਿਲਾਂ ਜਿਹੜੇ ਉਹ ਸੈੱਲ ਆ ਉਹਨਾਂ ਨੇ ਭੱਜਣਾ।
ਅੱਛਾ।
ਗੱਡੀ ਨੇ ਸਪੀਡ ਨਾਲ ਜਾਣਾ, ਦਿਮਾਗ ਨੂੰ ਜਾ ਕੇ ਮੈਸੇਜ ਦੇਣਾ।
ਹਾਂ, ਜਿਵੇਂ ਚੁੰਡੀ ਵੱਢਦੇ ਆਪਾਂ।
ਵੀ ਆਹ ਚੀਜ਼ ਆ, ਜੇ ਤੇਰੇ ਮੈਂ ਚੁੰਡੀ ਵੱਢੀ ਤੇ ਉਹਨੇ ਭੱਜ ਕੇ ਜਾ ਕੇ ਦੱਸਣਾ ਵੀ ਇਹਦੇ ਚੁੰਡੀ ਵੱਢੀ, ਮਾੜਾ ਜਿਹਾ ਦਰਦ ਕਰ।
ਹਾਂ। ਅੱਛਾ।
ਫੇਰ ਅਖੇ ਦਰਦ ਹੁੰਦਾ।
ਅੱਛਾ।
ਮੈਂ ਕਿਹਾ ਫੇਰ ਤਾਂ ਸਿਰਾ ਹੀ ਆ। ਕਹਿੰਦਾ ਯਾਰ ਸਾਰਾ ਹੀ ਟਰਾਂਸਪੋਰਟ ਮਹਿਕਮਾ ਹੈ ਇਹ।
ਅੱਛਾ।
ਜਿਵੇਂ ਬਾਹਰ ਗੱਡੀਆਂ ਖਤਮ ਹੋਈ ਜਾਂਦੀਆਂ, ਨਵੀਆਂ ਆਈ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਸੈੱਲ ਘਟ ਗਏ, ਫਲਾਨਾ ਘਟ ਗਿਆ ਨਾ, ਬੰਦਾ ਬਿਮਾਰ ਹੋ ਗਿਆ, ਕੰਪਨੀ ਫੇਲ ਹੋ ਜਾਂਦੀ ਹੈ।
ਅੱਛਾ।
ਕੰਪਨੀ ਫੇਲ ਹੋ ਜਾਂਦੀ ਹੈ, ਮਾਲਕ ਵਿਚਾਰੇ ਫੇਲ ਹੋ ਜਾਂਦੇ ਆ।
ਹਾਂ।
ਫਿਰ ਉਹ ਵਿਚਾਰੇ ਖਤਮ ਹੋ ਜਾਂਦੇ ਆ। ਫਿਰ ਬਾਹਰੋਂ ਜਿਹੜੇ ਡਾਕਟਰ ਹੈ, ਇਹ ਇੱਕ ਬੀਮੇ ਦਾ ਕੰਮ ਕਰਦੇ ਆ, ਇੰਸ਼ੋਰੈਂਸ ਦਾ।
ਅੱਛਾ।
ਇਹ ਉਹਨਾਂ ਨੂੰ ਫਿਰ ਪੈਸਾ ਦਿੰਦੇ ਆ।
ਅੱਛਾ।
ਹਨਾ, ਬਾਹਰੋਂ ਸਹਾਇਤਾ ਦਿੰਦੇ ਆ ਵੀ ਤੁਸੀਂ ਦਿਲ ਨਾ ਛੱਡੋ, ਗੱਡੀਆਂ ਨਵੀਆਂ ਪਾਓ।
ਅੱਛਾ।
ਚਲਾਓ।
ਹਾਂ।
ਅਸੀਂ ਤੁਹਾਡੀ ਹੈਲਪ ਕਰਦੇ ਹਾਂ।
ਆਪਦੇ ਕੋਲੋਂ ਦੀ ਗੱਡੀਆਂ ਦਿੰਦੇ ਆ ਪਹਿਲਾਂ, ਹਨਾ?
ਪਹਿਲਾਂ ਆਪਦੇ ਕੋਲੋਂ ਗੱਡੀਆਂ ਵੀ ਕਈ ਵਾਰੀ ਇਧਰੋਂ ਭੇਜਦੇ ਆ, ਬਾਹਰੋਂ ਥੈਲੀਆਂ 'ਚ ਪਾ ਕੇ ਨਹੀਂ ਭੇਜਦੇ, ਚਿੱਟੇ ਸੈੱਲ, ਲਾਲ ਸੈੱਲ।
ਹਾਂ।
ਗੱਡੀਆਂ ਇਧਰੋਂ ਭੇਜ ਦਿੰਦੇ ਆ ਬਣੀਆਂ ਬਣਾਈਆਂ ਬਾਹਰਲੀਆਂ ਵੀ ਤੁਸੀਂ ਚਲਾਓ ਯਾਰ, ਦਿਲ ਨਾ ਛੱਡੋ।
ਹਾਂ। ਹਾਂ।
ਮਾਲਕ ਫੇਰ ਉੱਠ ਖੜਦਾ, ਫੇਰ ਚਲਾਉਂਦਾ, ਫੇਰ ਉਹ ਆਪਦੀਆਂ ਗੱਡੀਆਂ ਪਾਉਣ ਲੱਗ ਜਾਂਦੇ ਆ ਉੱਥੇ ਹੀ ਅੰਦਰ ਕੰਪਨੀ 'ਚੋਂ ਹੀ।
ਅੱਛਾ।
ਫੇਰ ਛੱਡ ਦਿੰਦੇ ਆ ਰੋਡ ਤੇ, ਚੱਲੀ ਜਾਂਦੀਆਂ, ਫੇਰ ਚੱਲ ਪੈਂਦਾ ਸਿਸਟਮ।
ਅੱਛਾ, ਅੱਡੋ ਅੱਡੀ ਮਹਿਕਮੇ ਆ, ਹਨਾ?
ਮਹਿਕਮੇ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜਦੋਂ ਬੰਦਾ ਮਰ ਜਾਂਦਾ ਹੈ, ਆਪਾਂ ਕਹਿ ਦਿੰਦੇ ਹਾਂ ਵੀ ਦੁਨੀਆ ਖਤਮ ਹੋ ਗਈ ਹੈ ਨਾ, ਉਹ ਕੰਮ ਹੁੰਦਾ ਹੈ।
ਹਾਂ। ਉਹਦਾ ਪਰਲੋ ਹੀ ਆ ਜਾਂਦੀ।
ਪਰਲੋ ਆ ਜਾਂਦੀ ਆ ਉਦੋਂ, ਮਤਲਬ ਕਿ ਸਾਰਾ ਸਿਸਟਮ ਹੀ ਉਥਲ ਪੁਥਲ ਹੋ ਜਾਂਦਾ ਹੈ।
ਸਾਰੀ ਧਰਤੀ ਵੀ ਖਤਮ ਹੋ।
ਧਰਤੀ ਸਾਰੀ ਖਤਮ ਹੋ ਜਾਂਦੀ ਹੈ, ਪੂਰੇ ਦੇ ਪੂਰੇ ਸਭ ਗੱਡੀਆਂ ਬੰਦੇ ਨਸ਼ਟ ਹੋ ਜਾਂਦੇ ਅੰਦਰ।
ਹਾਂ।
ਪਰ ਦੇਖੋ ਆਪਾਂ ਨੂੰ ਸੋਚ ਆ ਵੀ ਆਪਾਂ ਜਿਉਂਦੇ ਕਿਵੇਂ ਆ।
ਹਾਂ।
ਦੇਖੋ ਸਿਸਟਮ ਕਿਵੇਂ ਆ, ਜਿਹੜੀਆਂ ਅੱਖਾਂ ਇਹਨਾਂ ਨੇ ਫੋਟੋ ਖਿੱਚਣੀ ਹੈ ਬੰਦੇ ਦੀ, ਮੈਂ ਤੈਨੂੰ ਦੇਖ ਰਿਹਾ, ਮੈਂ ਇਹਦੇ ਵੱਲ ਵੇਖ ਰਿਹਾ, ਇਹ ਫਟਾਫਟ ਜਾ ਕੇ ਮੈਸੇਜ ਦਿੰਦੀਆਂ ਵੀ ਇੱਧਰ ਆਹ ਦੇਖੀ ਜਾਂਦਾ, ਆਹ ਦੇਖੀ ਜਾਂਦਾ, ਖਿੱਚੀ ਫੋਟੋ ਕਰਾਂ ਖਿੱਚੀ, ਹਨਾ।
ਹਾਂ। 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 ਹਾਂ।
ਜਦੋਂ ਆਪਾਂ ਮਾਲ ਖਾਂਦੇ ਆ, ਉਹ ਅੰਦਰ ਜਾ ਕੇ ਸੈੱਲ ਦੱਸਦੇ ਆ, ਭੱਜ ਕੇ ਪਹੁੰਚਦੇ ਉੱਥੇ ਵੀ ਇਹਨੇ ਖਾ ਲਿਆ, ਹੁਣ ਮਾੜਾ ਜਿਹਾ ਨਸ਼ਾ ਕਰ ਇਹਨੂੰ, ਹੈਂ।
ਹਾਂ। ਹਾਂ।
ਯਾਰ ਕਿਆ ਦਿਮਾਗ ਹੈ ਰੱਬ ਨੇ ਯਾਰ ਕਿਵੇਂ ਬਣਾਇਆ, ਦੇਖ ਲੈ, ਐਂ ਥੋੜੀ ਸਰੀਰ ਨੂੰ ਹੀ ਤੁਰਿਆ ਫਿਰਦਾ।
ਜੇ ਨਹੀਂ ਖਾਂਦੇ, ਨਹੀਂ, ਜੇ ਨਹੀਂ ਖਾਂਦੇ ਫਿਰ ਝੰਡਾ ਵੀ ਚੱਕ ਲੈਂਦੇ ਹਨਾ।
ਫਿਰ ਜੇ ਨਹੀਂ ਖਾਂਦੇ ਫਿਰ ਉਹ ਜਿਹੜੇ ਡਰਾਈਵਰ ਆ ਗੱਡੀਆਂ ਰੋਕ ਦਿੰਦੇ ਆ, ਬੰਦਾ ਪੈ ਜਾਂਦਾ, ਗੱਡੀਆਂ ਖੜ ਜਾਂਦੀਆਂ ਸਾਈਡ ਤੇ ਜਿੱਥੇ ਜਿੱਥੇ ਖੜੀਆਂ, ਮਾਲ ਪਹੁੰਚਦਾ ਹੀ ਨਹੀਂ ਟਿਕਾਣੇ ਤੇ।
ਹਾਂ। ਅੱਛਾ।
ਬੰਦਰਗਾਹ ਦੇ ਸਿੱਪ ਖੜਾ ਹੁੰਦਾ ਆਇਆ ਖਾਲੀ, ਉਹ ਫਿਰ ਰੌਲਾ ਪਾਉਂਦੇ ਆ ਉਧਰੋਂ, ਉਹ ਵੀ ਭਾਈ ਮਾਲ ਪਹੁੰਚਾਓ, ਤੇ ਡਰਾਈਵਰ ਕਹਿੰਦੇ ਸਾਡੀ ਹੜਤਾਲ ਹੈ, ਅੱਜ ਨਸ਼ਾ ਨਹੀਂ ਪਹੁੰਚਿਆ, ਠੀਕ ਹੈ, ਮਾਲ ਬੰਦ ਹੋ ਗਿਆ।
ਹਾਂ। ਅੱਛਾ। ਹਾਂ। ਅੱਛਾ।
ਫਿਰ ਉਹ ਅੰਦਰਲਾ ਪ੍ਰਧਾਨ ਮੰਤਰੀ ਹੈ ਜਿਹੜਾ, ਉਹ ਸੰਦੇਸ਼ ਦਿੰਦਾ ਵੀ ਭੇਜਿਆ ਜਾਵੇ ਨਸ਼ਾ।
ਹੂੰ। ਹਾਂ। ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਹਨਾ।
ਹਾਂ, ਕਈ ਵਾਰੀ ਤਾਂ ਵਿਚਾਰਾ ਫਸਿਆ ਹੁੰਦਾ ਅਮਲੀ ਵੀ ਪਿਆ ਹੁੰਦਾ, ਕੋਈ ਦਿੰਦਾ ਨਹੀਂ।
ਹਾਂ। ਹਾਂ। ਹਾਂ।
ਫਿਰ ਉਹਨੂੰ ਕਈ ਵਾਰੀ ਕੋਈ ਹੋਰ ਗੋਲੀ ਗੱਟਾ ਦਿੰਦੇ ਆ ਜਿਹਦੇ ਨਾਲ ਮਾੜਾ ਮੋਟਾ ਡਰਾਈਵਰ ਤੁਰਦੇ ਆ, ਫਿਰ ਗੱਡੀਆਂ ਹੌਲੀ ਜਾਂਦੀਆਂ, ਜਾਣੀ ਉਹ ਸਪੀਡ ਨਾਲ ਨਹੀਂ ਜਾਂਦੀਆਂ, ਜਾਣੀ ਐਂ ਵੱਜਦੀਆਂ ਜਾਂਦੀਆਂ ਇੱਕ ਦੂਜੇ 'ਚ, ਜਾਣੀ ਮਾਲ ਪਹੁੰਚਾ ਦਿੰਦੇ ਆ ਵਿਚਾਰੇ।
ਹਾਂ। ਅੱਛਾ। ਅੱਛਾ।
ਪਰ ਉਹ ਨਜ਼ਾਰਾ ਨਹੀਂ।
ਅੱਛਾ।
ਜਦੋਂ ਮਾਰਿਆ ਕਾਰਡ ਡੋਡਿਆਂ ਦਾ, ਫੇਰ ਜਿਹੜੀ ਲਾਈਟ ਹੁੰਦੀ ਆ ਲਾਲ ਹਰੀ ਨਹੀਂ ਵੇਂਦੇ ਉਹ ਅੱਜ ਜਾਂਦੇ ਆ ਗੋਲੀ ਵਾਂਗੂ।
ਹਾਂ। ਹਾਂ। ਹਾਂ।
ਫਿਰ ਸੈਪ ਵਾਲਿਆਂ ਨੂੰ ਪਤਾ ਹੁੰਦਾ ਵੀ ਦੂਜਾ ਵੀ ਲਿਆਓ ਨੇੜੇ, ਇਹ ਤਾਂ ਭਰਤਾ।
ਅੱਛਾ। ਆਇਆ।
ਹਾਂ, ਤੇ ਉਹ ਕਹਿੰਦਾ ਜਦੋਂ ਆਪਾਂ ਕਹਿੰਦਾ ਮਤਲਬ ਕਿ ਬੰਦਾ ਆ ਗਿਆ, ਫਿਰ ਉਹਨੂੰ ਪਤਾ ਵੀ ਸਿਸਟਮ ਹੈ ਜਿਹੜਾ ਰੋਡ ਖਰਾਬ ਹੋ ਗਿਆ ਜਿੱਥੋਂ ਗੱਡੀਆਂ ਚੱਲਦੀਆਂ।
ਹਾਂ। ਹੂੰ। ਆਹ ਰੋਡ ਖਰਾਬ ਹੋ ਜਾਂਦੇ ਫਿਰ ਕੀ ਕਰਦੇ ਆ?
ਹਾਂ, ਜਦੋਂ ਜਮਾ ਰੋਡ ਖਰਾਬ ਹੋ ਗਿਆ, ਫੇਰ ਕਹਿੰਦਾ ਭਾਰਤਮਾਲਾ ਰੋਡ ਕੱਢੀਦਾ।
ਉਹ ਕਿਵੇਂ?
ਭਾਰਤਮਾਲਾ ਰੋਡ ਕੱਢਣਾ ਵੱਡਾ ਬਾਹਰੇ ਬਾਹਰ ਜਮਾ, ਕਿਉਂਕਿ ਉਹ ਬਾਈਪਾਸ ਸਰਜਰੀ ਕਹਿੰਦੇ ਆ ਉਹਨੂੰ।
ਅੱਛਾ। ਅੱਛਾ।
ਕਹਿੰਦਾ ਫੇਰ ਉਹ ਭਾਰਤਮਾਲਾ ਰੋਡ ਕੱਢੀਦਾ ਵੀ ਹੁਣ ਗੱਡੀਆਂ ਐਂ ਨਹੀਂ ਜਾਣਗੀਆਂ।
ਅੱਛਾ।
ਕਹਿੰਦਾ ਫੇਰ ਉਹਨੂੰ ਤਾਂ ਹੀ ਦੱਸਦਾ ਡਾਕਟਰ ਵੀ ਭਾਈ ਤੂੰ 2 ਮਹੀਨੇ 3 ਮਹੀਨੇ 6 ਮਹੀਨੇ ਬਚਤ ਰੱਖਣੀ ਹੈ। ਕਿਉਂ ਆਪਾਂ ਰੋਡ ਹੁਣ ਜਦੋਂ ਬਣਾਉਂਦੇ ਸੀ ਸੀਮੈਂਟ ਵਾਲਾ, ਉਹ ਤੇ ਗੱਟੇ ਸੱਟ ਕੇ ਉਹ ਕਹਿੰਦੇ ਨਾ ਗੱਡੀ ਨਾ ਚੜਾਇਓ ਇੱਥੇ ਹਲੇ, ਰੋਡ ਬਹਿ ਜੂ।
ਹਾਂ, ਵੀ ਰੋਡ ਕੱਚਾ ਆ ਜੇ। ਹਾਂ। ਹਾਂ। ਹਾਂ।
ਫਿਰ ਉਹ ਦੱਸਦੇ ਆ ਵੀ ਹਜੇ ਇਹ ਨਾ ਪੂਰੇ ਧਿਆਨ ਨਾਲ ਗੱਡੀਆਂ ਚਲਾਉਣੀਆਂ ਵੀ ਰੋਡ ਹਜੇ ਕੱਚਾ ਹੈ, ਨਵਾਂ ਰੋਡ ਹੈ ਤੇ ਮਿੱਟੀ ਘੱਟਾ ਨਹੀਂ ਪੈਣ ਦੇਣਾ, ਠੀਕ ਹੈ।
ਅੱਛਾ। ਹਾਂ। ਹਾਂ।
ਜੇ ਮਿੱਟੀ ਘੱਟਾ ਪੈ ਗਿਆ ਡਰਾਈਵਰਾਂ ਨੂੰ ਭੁਲੇਖਾ ਪੈ ਜਾਣਾ ਵੀ ਰੋਡ ਬੰਦ ਹੈ।
ਹੂੰ।
ਤੇ ਜੇ ਫਿਰ ਗੱਡੀਆਂ ਨਾ ਚੜੀਆਂ ਰੋਡ ਤੇ, ਸਮਝ ਲੈ ਕੰਮ ਖਤਮ ਹੈ। ਕਿਉਂ ਨਾ ਚਿੱਟੀ ਜਾਵੇ, ਨਾ ਲਾਲ ਜਾਵੇ, ਨਾ ਪੀਲੀ ਜਾਵੇ, ਕੋਈ ਨਹੀਂ ਜਾਣੀ।
ਇਹਦਾ ਡਰਾਈਵਰ ਬਹੁਤ ਸੌਖੇ ਤਰੀਕੇ ਨਾਲ ਸਮਝਾ ਦਿੰਦੇ ਜੇ ਡਾਕਟਰ ਹੋ ਗਏ ਹਨਾ। ਹਾਂ।
ਹਾਂ, ਉਹ ਕਹਿੰਦਾ ਫੇਰ ਰੋਡ ਬੰਦ ਆ ਉਹ, ਫਿਰ ਉਧਰਲੇ ਰੋਡ ਤੇ ਤਾਂ ਸਾਡੇ ਪਹਿਲਾਂ ਹੀ ਬੈਰੀਕੇਡ ਲਾਏ ਪਏ ਆ, ਉਹ ਤਾਂ ਬੰਦ ਕਰ ਹੀ ਦਿੱਤੇ।
ਹਾਂ। ਹਾਂ। ਅੱਛਾ।
ਕੱਲਾ ਭਾਰਤਮਾਲਾ ਹੀ ਚੱਲਦਾ ਤੇਰਾ, ਤੇ ਭਾਰਤਮਾਲਾ ਤੇ ਵੀ ਤੂੰ ਮੂਹਰੇ ਮਿੱਟੀ ਘੱਟਾ ਪਾ ਲਿਆ ਤੇ ਉਧਰ ਵੀ ਨਾ ਗੱਡੀਆਂ ਗਈਆਂ, ਗੱਲ ਖਤਮ ਹੋ ਗਈ।
ਅੱਛਾ। ਹਾਂ।
ਪਰਲੋ ਆ ਗਈ, ਲੋਕ ਭੁੱਖੇ ਮਰ ਜਾਣਗੇ ਜਦੋਂ ਡਰਾਈਵਰਾਂ ਨੇ ਮਾਲ ਹੀ ਨਾ ਪਹੁੰਚਾਇਆ, ਬਸ ਖਤਮ।
ਅੱਛਾ। ਹਾਂ। ਹੂੰ।
ਠੀਕ ਹੈ ਫਿਰ।
ਇਹਦਾ ਬੜਾ ਤਕੜਾ ਜਿਹਾ ਜੁਗਾੜ ਆ ਹਨਾ।
ਹਾਂ, ਦੇਖ ਲੈ ਕਿੱਡਾ ਟਰਾਂਸਪੋਰਟ ਹੈ ਯਾਰ ਇਹ, ਕੋਈ ਨਾਰਮਲ ਚੀਜ਼ ਨਹੀਂ ਹੈਗੀ।
ਹਾਂ।
ਅੰਦਰ ਢਾਬੇ ਢੂਬੇ ਸਾਰਾ ਕੁਛ ਹੈ।
ਅੱਛਾ।
ਹਾਂ, ਉਹ ਹੈ ਰੋਟੀ ਪਾਣੀ ਸਾਰਾ ਪਹੁੰਚਦਾ ਹੈ।
ਹਾਂ।
ਹਾਂ, ਐਵੇਂ ਨਹੀਂ ਭੱਜੇ ਫਿਰਦੇ ਡਰਾਈਵਰ।
ਅੱਛਾ।
ਗੱਡੀਆਂ ਬਹੁਤ ਖਤਮ ਹੁੰਦੀਆਂ, ਕਿੰਨੀਆਂ ਗੱਡੀਆਂ ਖਤਮ ਹੋਈ ਜਾਂਦੀਆਂ, ਨਵੀਆਂ ਆਈ ਜਾਂਦੀਆਂ ਕੰਪਨੀ ਚੋਂ, ਵੇਖ ਵਿੱਚ ਹੀ ਕੰਪਨੀ ਹੈ।
ਐਕਸੀਡੈਂਟ ਵੀ ਹੋ ਗਿਆ ਹਨਾ।
ਹੁੰਦੇ ਆ ਲਾਲ ਸੈੱਲ ਖਤਮ ਹੋ ਗਏ, ਬਣ ਗਏ, ਖਤਮ ਹੋ ਗਏ, ਬਣ ਗਏ।
ਹੂੰ।
ਠੀਕ ਹੈ। ਕਈ ਵਾਰੀ ਬੱਕਰੀ ਦਾ ਦੁੱਧ ਆਪਾਂ ਨਹੀਂ ਪਿਆਉਂਦੇ, ਬੱਕਰੀ ਦਾ ਦੁੱਧ ਆ ਨਾ, ਉਦੋਂ ਅੰਦਰ ਮੰਨ ਲਾ ਵੀ ਕੋਈ ਉਹੋ ਜਿਹਾ ਜੁਗਾੜ ਹੁੰਦਾ, ਨਵਾਂ ਢਾਬਾ ਖੁੱਲਦਾ, ਉਦੋਂ ਉਹਨਾਂ ਨੂੰ ਹੁੰਦਾ ਵੀ ਅੱਜ ਹੁਣ ਕੁਲਫੀ ਆਊਗੀ ਦੁੱਧ ਵਾਲੀ।
ਹੂੰ। ਅੱਛਾ। ਅਹ
ਹਾਂ, ਡਰਾਈਵਰ ਫਿਰ ਸ਼ੌਂਕ ਨਾਲ ਚੂਸਦੇ ਆ ਉਹ ਬੱਕਰੀ ਦਾ ਦੁੱਧ।
ਅੱਛਾ।
ਹਾਂ, ਉਹ ਹੁੰਦਾ ਅੱਡੋ ਅੱਡੀ ਕੰਪਨੀਆਂ ਨੂੰ ਜਾਂਦਾ, ਜਿਵੇਂ ਲਾਲ ਰੰਗ ਵਾਲਿਆਂ ਨੂੰ ਜਾਣਾ ਤਾਂ ਲਾਲ ਵਾਲਿਆਂ ਨੂੰ ਹੀ ਜਾਣਾ।
ਅੱਛਾ। ਅੱਛਾ।
ਹੁਣ ਆਪਾਂ ਨੂੰ ਪਤਾ ਲਾਲ ਸੈੱਲ ਪੀਲੇ ਸੈੱਲ, ਕਹਿੰਦਾ ਉਹਨਾਂ ਦੇ ਕਹਿੰਦਾ ਕੰਪਨੀਆਂ ਇਹ ATC ਆ, ਫਲਾਨੀ ਆ, ਐਂ ਚੱਲਦੀਆਂ, ਕਹਿੰਦਾ ਮੱਲੀ ਮੋਟਰ ਚੱਲ ਰਹੀ ਹੈ ਅੰਦਰ, ਹਿਸਾਬ ਦੇਣਾ ਉਹਨਾਂ ਨੇ ਸਾਰਾ।
ਅੱਛਾ। ਹਾਂ। ਹਾਂ। ਅੱਛਾ।
ਹਾਂ, ਜਾਣੀ ਜਦੋਂ ਸਮਝ ਲਓ ਭਾਰਤਮਾਲਾ ਰੋਡ ਨਿਕਲ ਗਿਆ, ਦੁਨੀਆ ਦਾ ਅੰਤ ਆ ਗਿਆ।
ਅੱਛਾ।
ਠੀਕ ਹੈ, ਕਿਉਂਕਿ ਉਦੋਂ ਬਾਅਦ ਉਹਨਾਂ ਕੋਲੇ ਧਰਤੀ ਨਹੀਂ ਬਚੀ ਕੋਈ, ਕੱਲਾ ਉਹ ਭਾਰਤਮਾਲਾ ਰੋਡ ਹੀ ਹੈ, ਸਮਝ ਲਓ ਵਰਲਡ ਵਾਰ ਲੱਗਣ ਵਾਲੀ ਹੈ।
ਹਾਂ। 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 ਆਪਣੇ ਵੀ ਭਾਰਤ ਮਾਲਾ ਨਿਕਲਿਆ ਹੈ।
ਹੁਣ ਆਪਣੇ ਨਿਕਲਿਆ ਨਾ, ਹੁਣ ਵਰਲਡ ਵਾਰ ਲੱਗਣ ਵਾਲੀ ਹੈ।
ਹਾਂ। ਇਹ ਬਾਈਪਾਸ ਸਰਜਰੀ ਹੋ ਗਈ ਹੈ ਨਾ।
ਇਹ ਬਾਈਪਾਸ ਸਰਜਰੀ ਹੋ ਗਈ, ਹੁਣ ਇਹਦੇ ਉੱਤੇ ਕੁਛ ਨਹੀਂ।
ਸਹੀ ਗੱਲ ਹੈ ਯਾਰ।
ਠੀਕ ਹੈ, ਤੇ ਹੁਣ ਭਾਰਤਮਾਲਾ ਰੋਡ 'ਚ ਵੀ ਰਾਜਸਥਾਨ 'ਚ ਗੱਡੇ ਪੈ ਗਏ, ਗੱਡੀਆਂ ਖੜ ਗਈਆਂ ਨਾ।
ਹਾਂ। ਖੜ ਗਈਆਂ।
ਹੁਣ ਗੱਡੀਆਂ ਵਾਲੇ ਦੱਸ ਕਿੱਧਰ ਜਾਣ, ਭਾਰਤਮਾਲਾ ਬੰਦ ਹੋ ਗਿਆ ਤਾਂ ਹੁਣ ਗੱਡੀਆਂ ਵਾਲੇ ਤਾਂ ਚੱਕਰਾਂ 'ਚ ਪੈ ਗਏ ਨਾ।
ਹਾਂ, ਨਾ ਉਤਰ ਸਕਦੇ ਆ।
ਹਾਂ ਵੀ ਕਿੱਧਰ ਨੂੰ ਉਤਾਰ ਕੇ ਕਿੱਧਰ ਦੀ ਲਿਜਾਈਏ ਯਾਰ, ਤੰਗ ਹੋ ਗਏ ਨਾ।
ਹਾਂ।
ਆਈ ਇਹ ਸਿਸਟਮ ਹੈ, ਜਦੋਂ ਭਾਰਤਮਾਲਾ ਨਿਕਲਿਆ ਸਮਝ ਲਓ ਵਰਲਡ ਵਾਰ ਲੱਗੂਗੀ, ਦੁਨੀਆ ਖਤਮ ਹੈ।
ਅੱਛਾ। ਹਾਂ।
ਠੀਕ ਹੈ, ਵੀ ਉਹ ਤਾਂ ਕਹਿੰਦੇ ਆ ਵੀ ਭਾਰਤਮਾਲਾ ਰੋਡ ਨਿਕਲਣ ਤੋਂ ਬਾਅਦ ਮੰਨ ਲਓ ਕੋਈ ਬੁਨਿਆਦ ਨਹੀਂ ਹੈ ਉਹ ਧਰਤੀ ਦੀ, ਉਹ ਕਦੋਂ ਕਦੋਂ ਵੀ ਬਾਹਰ ਆ ਸਕਦੀ ਹੈ, ਕਦੋਂ ਵੀ ਭਾਰਤਮਾਲਾ ਵੀ ਨਸ਼ਟ ਹੋ ਸਕਦਾ ਹੈ।
ਹਾਂ। ਹਾਂ, ਟੈਂਪਰੇਰੀ ਆ। ਹਾਂ, ਤੁਰੀ ਜਾਂਦੀ ਰਾਹ 'ਚ ਹੀ ਖੜ ਸਕਦੀ ਗੱਡੀ।
ਹਾਂ, ਉਦੋਂ ਬਾਅਦ ਹੱਲ ਕੋਈ ਨਹੀਂ, ਬਸ ਉਹ ਇੱਕ ਰੋਡ ਜਿਹੜਾ ਬਣਾਤਾ, ਇੱਕ ਇੰਡੀਆ ਦੀ ਕੰਪਨੀ ਬਣਾਉਂਦੀ ਹੈ ਭਾਰਤਮਾਲਾ, ਮਟੀਰੀਅਲ ਵੀ ਮਾੜਾ ਹੁੰਦਾ।
ਹੂੰ। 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 ਹਾਂ।
ਠੀਕ ਹੈ, ਹੁਣ ਕਈ ਵਾਰੀ ਤਾਂ ਦੂਜੇ ਰੋਡ ਜੋੜ ਦਿੰਦੇ ਆ ਵਿੱਚ, ਉਹ ਪੈਚ ਵਰਕ ਵੀ ਹੁੰਦਾ, ਜਿਹੜਾ ਚੰਨੀ ਨੇ ਨਹੀਂ ਕਿਹਾ ਸੀ ਅਸੀਂ ਪੈਚ ਵਰਕ ਕੀਤਾ, ਪੈਚ ਵਰਕ ਵੀ ਹੁੰਦਾ ਰੋਡਾਂ ਦਾ।
ਹਾਂ। ਅੱਛਾ। ਹਾਂ। ਅੱਛਾ।
ਕਈ ਵਾਰ ਆਪਾਂ ਸੁਣਦੇ ਆ ਨਾ ਵੀ ਆ ਨਾੜ ਕੱਟੀ ਗਈ, ਗਾਂਹ ਪਲਾਸਟਿਕ ਦੀ ਪਾ ਕੇ ਜੋੜਤੀ, ਐਂ ਲੱਕੜ ਦੇ ਪੁਲ ਵੀ ਰੱਖਦੇ ਆ ਵਿੱਚ ਵੀ ਗੱਡੀਆਂ ਟੱਪੀ ਜਾਣ।
ਹਾਂ। ਅੱਛਾ।
ਠੀਕ ਹੈ, ਪੈਂਚਰ ਵੀ ਲੱਗਦਾ, ਪੈਚ ਵਰਕ ਹੁੰਦਾ।
ਹਾਂ, ਪੈਂਚਰ ਵੀ ਲਾ ਦਿੰਦੇ ਆ ਹਨਾ। ਹਾਂ।
ਠੀਕ ਹੈ, ਕਿਉਂਕਿ ਉਹ ਹੁੰਦਾ ਪਾਈਪਾਂ ਜਾਂਦੀਆਂ ਪਾਣੀ ਵਾਲੀਆਂ, ਦੂਜੀਆਂ ਡੀਜ਼ਲ ਵਾਲੀਆਂ, ਉਹਨਾਂ ਦਾ ਵੀ ਧਿਆਨ ਰੱਖਣਾ ਹੁੰਦਾ ਵੀ ਕੋਈ ਪਾਈਪ ਲਾਈਨ ਰਾਹ ਚੋਰੀ ਨਾ ਹੋ ਜੇ, ਲੀਕ ਨਾ ਹੋ ਜੇ।
ਸਹੀ ਆ। ਹਾਂ। ਹਾਂ। ਹਾਂ।
ਠੀਕ ਹੈ, ਹੁਣ ਕਰਨ ਵਾਲੇ ਤਾਂ ਕਰ ਲੈਣਗੇ ਚੋਰੀ, ਪਰ ਉੱਥੇ ਵਾਲੇ ਲੋਕਾਂ ਦਾ ਨੁਕਸਾਨ ਬਹੁਤ ਹੋ ਜਾਣਾ ਜਿੱਥੇ ਲੀਕ ਹੋ ਗਈ ਉਹ।
ਹਾਂ। ਹਾਂ। ਹਾਂ।
ਜਿਵੇਂ ਹੁਣ ਪਾਕਿਸਤਾਨ 'ਚ ਟੈਂਕਰ ਪਲਟ ਗਿਆ ਸੀਗਾ ਕਿਰਾ ਪੈਟਰੋਲ ਵਾਲਾ, ਤੇ ਕਿੰਨੇ ਲੋਕ ਮੱਚ ਗਏ ਸੀ ਬਾਈ।
ਹਾਂ। ਹਾਂ।
ਠੀਕ ਹੈ ਨਾ, ਤੇ ਅੰਦਰ ਵੀ ਆਹੀ ਹਾਲ ਆ, ਕਿੰਨੇ ਬੰਦੇ ਮਰ ਜਾਣੇ ਆ।
ਇਹ ਅੰਦਰ ਕੀ ਹੁੰਦਾ? ਹਾਂ। ਹੂੰ।
ਠੀਕ ਹੈ ਨਾ, ਇਹ ਸੇਮ ਕਹਾਣੀ ਹੈ ਬੰਦੇ ਦੀ ਤੇ ਬਾਹਰ ਦੀ।
ਹੂੰ। ਹਾਂ।
ਜਿੰਨੀ ਬਾਹਰ ਦੁਨੀਆ ਫਿਰਦੀ ਹੈ, ਇੰਨੀ ਆਪਣੇ ਅੰਦਰ ਸਰੀਰ 'ਚ ਫਿਰਦੀ ਹੈ।
ਹਾਂ।
ਦੇਖ ਲੈ, ਉਵੇਂ ਹੀ ਡਾਕੀਏ ਸਾਰਾ ਕੁਝ ਅੰਦਰ ਚੱਲੀ ਜਾਂਦਾ ਹੈ।
ਹੂੰ।
ਇਸ ਕਰਕੇ ਜਿਹੜੇ ਅੰਦਰਲੇ ਰੋਡ ਹੈ ਉਹਨਾਂ ਦੀ ਸਫਾਈ ਰੱਖਿਆ ਕਰੋ, ਉਹਨਾਂ ਨੂੰ ਕਲੀਨ ਰੱਖਿਆ ਕਰੋ।
ਹਾਂ। ਰੋਡਾਂ ਦੇ ਸਿਰ ਤੇ ਹੀ ਆ।
ਰੋਡਾਂ ਦੇ ਸਿਰ ਤੇ ਹੀ ਹੈ। ਇਹ ਭਾਰਤ ਵਾਲਾ ਨਿਕਲ ਗਿਆ ਪਛਤਾਓਗੇ।
ਹਾਂ।
ਠੀਕ ਹੈ, ਫਿਰ ਭਾਰਤ ਵਾਲਾ ਨਵਾਂ ਨਹੀਂ ਬਣਦਾ ਮੁੜ ਕੇ, ਮੁੜ ਕੇ ਗਈ ਆਈ ਖੇਡ।
ਸਹੀ ਗੱਲ ਆ। ਹੂੰ।
ਆ ਜਿਹੜੇ ਪੁਰਾਣੇ ਰੋਡ ਆ ਉਹਨਾਂ ਨੂੰ ਸਾਂਭ ਕੇ ਰੱਖੋ, ਆਪਾਂ ਨੂੰ 92 ਬਣਾਉਣ ਦੀ ਲੋੜ ਨਹੀਂ।
ਹੂੰ।
ਠੀਕ ਹੈ ਨਾ? ਆਹ ਤਾਂ ਹੁਣ ਮੋਦੀ ਨੇ ਕਮਲ ਜਾ ਕੁੱਟਤਾ, ਕਿੰਨੇ ਰੋਡ ਬਣਾਤੇ, ਕਿੱਡੇ ਕਿੱਡੇ ਬਣਾਤੇ। ਇਹਦਾ ਲੜਾਈ ਦੇ ਅਸਾਰ ਕਰੇ ਉਹਨਾਂ ਨੇ ਵੀ ਹੁਣ ਲੜਾਈ ਲੱਗਣੀ ਹੈ, ਵੀ ਹੁਣ ਰੋਡ ਹੋਣ ਵੱਡੇ, ਫੌਜ ਜਾਵੇ ਭੱਜੀ।
ਹੂੰ ਹੂੰ ਹੂੰ।
ਠੀਕ ਹੈ, ਇਹ ਤਾਂ ਬਣੇ। ਉਹੀ ਕੰਮ ਆਪਣਾ ਹੋ ਜਾਂਦਾ, ਭਾਰਤਮਾਲਾ ਰੋਡ ਕੱਢ ਦਿੰਦੇ ਆ ਵੀ ਹੁਣ ਵਰਲਡ ਵਾਰ ਲੱਗਣ ਵਾਲੀ ਹੈ, ਦੁਨੀਆ ਦਾ ਅੰਤ ਹੈ, ਤੇ ਭਾਰਤਮਾਲਾ ਬਣਾ ਦਿਓ।
ਮੈਂ ਜਦੋਂ ਸਰੀਰ ਜਾਨੀ ਬੁੜਾ ਹੋ ਗਿਆ, ਜਾਨੀ ਐਂਡ ਹੋ ਗਿਆ, ਉਹਦੀ ਭਾਰਤ ਮਾਲਾ ਨਿਕਲਦੀ ਹੈ।
ਕਈ ਵਾਰੀ ਪਹਿਲਾਂ ਹੀ ਨਿਕਲ ਜਾਂਦੀ ਹੈ।
ਅੱਛਾ।
ਦੁਨੀਆ ਹਜੇ ਕੁਛ ਵੀ ਨਹੀਂ ਚੱਲੀ ਹੁੰਦੀ ਯਾਰ, ਪਹਿਲਾਂ ਹੀ ਭਾਰਤਮਾਲਾ।
ਹਾਂ, ਪਰ ਉਹ ਘੱਟ ਚਾਂਸ ਹੁੰਦੇ ਆ ਉਦੋਂ, ਯਾਨੀ ਐਂਡ ਜਿੱਤੇ ਤਾਂ ਬਾਹਲੇ ਚਾਂਸ ਬਣ ਜਾਂਦੇ ਨਿਕਲਣ ਦੇ।
ਹਾਂ ਹਾਂ, ਜਦੋਂ ਆਪਾਂ ਕਹਿੰਦੇ ਆ ਅਟੈਕ ਆ ਗਿਆ, ਬੰਦਾ ਮਰ ਗਿਆ, ਉਦੋਂ ਭਾਰਤਮਾਲਾ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ।
ਹਾਂ। ਹੂੰ ਹੂੰ ਹੂੰ
ਠੀਕ ਹੈ, ਕਈ ਵਾਰੀ ਤਾਂ ਗੱਡੀਆਂ ਵਾਲੇ ਖੜ ਜਾਂਦੇ ਆ, ਚੱਲ ਖੜੇ ਰਹਿੰਦੇ ਆ ਇੱਕ ਇੱਕ ਦਿਨ, ਉਦੋਂ ਨੂੰ ਫਟਾਫਟ ਭਾਰਤਮਾਲਾ ਬਣਾ ਕੇ ਚਲਾ ਦਿੰਦੇ ਆ, ਦੂਜੇ ਦਿਨ ਚੱਲ ਪੈਂਦਾ ਸਿਸਟਮ।
ਹੂੰ ਹੂੰ। ਅੱਛਾ। ਹਾਂ
ਤੇ ਕਈ ਵਾਰੀ ਉਹ ਜਦੋਂ ਮੂਹਰਲੇ ਇੱਕਦਮ ਬ੍ਰੇਕਾਂ ਮਾਰਦੇ ਆ, ਜਦੋਂ ਰੋਡ ਇੱਕਦਮ ਬੰਦ ਕਰਦੇ ਆ, ਮਗਰ ਵੱਜੀ ਜਾਂਦੇ ਆ ਠਾ ਠਾ ਠਾ, ਫੇਰ ਨਹੀਂ ਫਾਇਦਾ ਭਾਰਤਮਾਲਾ ਦਾ, ਡਰਾਈਵਰ ਹੀ ਮਰ ਜਾਂਦੇ ਆ ਸਾਰੇ, ਹਨਾ?
ਹਾਂ, ਸਾਰੇ ਹੀ ਮਰ ਜਾਂਦੇ ਆ। ਹੂੰ ਹੂੰ ਹੂੰ
ਫੇਰ ਬਸ ਫਿਰ ਉਹ ਕਹਿੰਦੇ ਆ ਵੀ ਨਹੀਂ, ਹੁਣ ਕੋਈ ਫਾਇਦਾ ਨਹੀਂ ਰੋਡ ਬਣਾਉਣ ਦਾ, ਧਰਤੀ ਖਤਮ ਹੋ ਗਈ।
ਹੂੰ ਹੂੰ
ਇਹ ਸਿਸਟਮ ਹੈ। ਇਸ ਕਰਕੇ ਇੱਕ ਤਾਂ ਬ੍ਰੇਕਾਂ ਹੌਲੀ ਮਾਰਿਆ ਕਰੋ, ਇੱਕ ਰੋਡ ਦਾ ਧਿਆਨ ਰੱਖਿਆ ਕਰੋ, ਇੱਕ ਬੰਦਾ ਖੜਾ ਕੇ ਰੱਖਿਆ ਕਰੋ ਮੂਹਰੇ, ਭਾਈ ਜੇ ਰੋਡ ਮਾੜਾ ਮੋਟਾ ਖਰਾਬ ਹੁੰਦਾ ਭਈ ਗੱਡੀਆਂ ਹੌਲੀ ਹੌਲੀ ਟਪਾਓ, ਹਨਾ?
ਹੂੰ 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 ਹੂੰ।